ਉਧਰ ਚੰਡੀਗੜ੍ਹ ਮੇਅਰ ਚੋਣ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੇ ਕਿ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਆਦੇਸ਼ ਜਾਰੀ ਕੀਤੇ ਨੇ ਤੇ ਕਿਹਾ ਹੈ ਕਿ ਮੇਅਰ ਚੋਣ ਨੂੰ ਲੈ ਕੇ 6 ਫਰਵਰੀ ਤੱਕ ਤਾਰੀਖ ਕਾਫੀ ਲੰਬੀ ਹੈ। ਤਾਂ ਉੱਥੇ ਹਾਈ ਕੋਰਟ ਦਾ ਕਹਿਣਾ ਹੈ ਕਿ 23 ਜਨਵਰੀ ਦੱਸਿਆ ਜਾਵੇ ਕਿ ਮੇਅਰ ਚੋਣ ਕਦੋਂ ਕਰਵਾ ਰਹੇ ਹੋ। ਤਾਂ ਉੱਥੇ ਆਪ ਦੇ ਮੇਅਰ ਉਮੀਦਵਾਰ ਨੇ ਚੰਡੀਗੜ੍ਹ ਮੇਅਰ ਦੀ ਚੋਣ ਨੂੰ ਟਾਲਣ ਸੰਬੰਧੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ। ਤਾਂ ਉੱਥੇ ਚੰਡੀਗੜ੍ਹ ਮੇਅਰ ਚੋਣਾਂ ਦਾ ਮਾਮਲਾ ਜਿਹੜਾ ਕਿ ਹੁਣ ਗਰਮਾਂਦਾ ਨਜ਼ਰ ਆ ਰਿਹਾ ਹੈ ਤੇ ਹੁਣ ਹਾਈ ਕੋਰਟ ਮੇਅਰ ਦੀ ਚੋਣ ਦਾ ਫੈਸਲਾ ਕਰੇਗੀ।
ऐसा है, इसके पीछे जो आज की जो कार्रवाई आई है, मैं पूरी बता देता हूँ। जो पटिशन आज डाली गई, वो जो बाद में जो ऑर्डर पोस्टपोनमेंट का था, उसके ऊपर चैलेंज करने के लिए उन्होंने रिट पिटीशन डाली थी। उनकी प्राइमरीली आर्गुमेंट ये है कि डिप्टी कमिश्नर ने एक बार अगर डेट फिक्स कर दी तो उसके बाद सिर्फ हाउस को पावर है कि उसको पोस्टपोन करे या एडजर्न करे। उसके ऊपर काफ़ी बहस चली और उस पर प्राइमा फेसाई हमने कन्विंस किया है कि पावर तो डिप्टी कमिश्नर के पास है, who is not a deputy commissioner, he is a prescribed authority under the act, it is like a state election commission. तो only question which is court is saying that rightly if there is some problem in the law and order situation and the person getting ill, then the date, the court concern is कि date has been given on 6th. We have explained to the court that there are two things which are coming, दो चीजें आ रही हैं बीच में। 22 तारीख को क्योंकि बहुत बड़ा अयोध्या का इवेंट है, उस करके सिक्योरिटी चंडीगढ़ पुलिस नहीं दे पा रही। कुछ डायरेक्शंस इशू करनी है कि जिस तरह से पंजाब पुलिस और पंजाब पुलिस के कमांडोज या जो जिनके साथ में लोग आ रहे हैं उसको कैसे प्रिवेंट किया जा सकता है, उसका कॉग्निजेंस डीजीपी ने भी लिया है, उसको भी थोड़ा टाइम लगेगा। उसके इमीडिएटली बाद 26 जनवरी को वैसे भी सिक्योरिटी प्रॉब्लम है, तो 26 जनवरी से तो पहले पॉसिबल नहीं था, इस करके इसको मद्दे रखते हुए 6 को कहा है। आज की तो जो कार्रवाई हुई है कोर्ट में, वो उसमें नोटिस ऑफ मोशन होकर हमारे को रिप्लाई दिया है on this asking of the petitioner कि अगर ये डेट इसको पहले क्यों की, लंबी की, उसके लिए हमें कहा है कि अगर इसको रिव्यू किया जा सकता है कि अगर उसको दे। दूसरी साइड कह रही है कि 23 और 26 के बीच में कर दो, हमने कहा है कि 6 तारीख बड़ी अप्रोप्रिएट है। स्टिल कोर्ट ने ऑब्जर्व किया है या अब डायरेक्शन कोई नहीं है, जस्ट ऑब्जर्वेशन आई है।
जी, कोर्ट ने कहा कि 23 तारीख ਨੂੰ आप बताएंगे कि कौन सी डेट आप लेके आ रहे
वो कह रहे हैं कि वो लेके आए, नहीं तो फिर आप अपना रिप्लाई फाइल करें, अगर वो पॉसिबल है तो शायद सारा मामला खत्म हो जाए। ये कोर्ट की ओरल ऑब्जर्वेशन है, कोर्ट के ऑर्डर में नहीं है।
ਤਾਂ ਇਸ ਖਬਰ ਬਾਬਤ ਮੇਰੇ ਨਾਲ ਚੰਡੀਗੜ੍ਹ ਤੋਂ ਪ੍ਰਿੰਸ ਜੁੜ ਗਏ ਨੇ। ਪ੍ਰਿੰਸ, ਚੰਡੀਗੜ੍ਹ ਮੇਅਰ ਚੋਣ ਦਾ ਜਿਹੜਾ ਕਿ ਮਾਮਲਾ ਗਰਮਾਉਂਦਾ ਨਜ਼ਰ ਆ ਰਿਹਾ ਹੈ ਤੇ ਹੁਣ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਆਦੇਸ਼ ਜਾਰੀ ਕੀਤੇ ਨੇ, ਤਾਂ ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਤੁਹਾਨੂੰ ਦੱਸਣਾ ਚਾਹੂੰਗਾ ਕਿ ਬੀਤੇ ਦਿਨੀ ਜੋ ਮੇਅਰ ਦੇ ਚੁਣਾਵ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਬਹੁਤ ਵੱਡਾ ਰੌਲਾ ਪੈ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਭਾਜਪਾ ਤੇ INDI ਦੇ ਗਠਬੰਧਨ ਦੇ ਵਿਚਕਾਰ, ਜਦੋਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਨੇਤਾ ਇਕੱਠੇ ਹੋ ਗਏ ਸੀਗੇ ਤਾਂ ਉੱਥੇ ਇਹਨਾਂ ਦੇ ਖਿਲਾਫ ਚਾਹਿਆ ਕਿ ਇਸ ਵਾਰ ਬੀਜੇਪੀ ਨੂੰ ਭਾਜਪਾ ਨੂੰ ਦੱਬ ਦੇਵਾਂਗੇ, ਲੇਕਿਨ ਐਨ ਮੌਕੇ ਬੀਤੇ ਦਿਨ ਜਦੋਂ ਚੋਣਾਂ ਹੋਣੀਆਂ ਸੀਗੀਆਂ ਤਾਂ ਇੱਕ ਬੰਦਾ ਇੱਕ ਜੋ ਚੁਣਾਵ ਨਹੀਂ ਪਹੁੰਚਿਆ, ਉਹਨੇ ਆਪਣਾ ਬਿਮਾਰੀ ਦਾ ਇਲਾਜ ਦੱਸਿਆ ਵੀ ਕਿ ਮੈਂ ਬਿਮਾਰ ਹਾਂ, ਨੋਟਿਸ ਦਿੱਤਾ, ਜਿਸ ਕਰਕੇ ਚੋਣਾਂ ਰੱਦ ਹੋ ਗਈਆਂ।
ਜੀ
ਲੇਕਿਨ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਜਿਹੜਾ ਨੇਤਾ ਸੀ ਮੇਨ, ਉਹਨੇ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਕਿ ਭਾਜਪਾ ਸੈਂਟਰ ਦੇ ਵਿੱਚ ਹੋਣ ਕਰਕੇ, ਕੇਂਦਰ ਦੇ ਵਿੱਚ ਹੋਣ ਕਰਕੇ ਧੱਕਾ ਕਰ ਰਹੀ ਹੈ। ਤਾਂ ਉਸੇ ਤੁਰੰਤ ਜਦੋਂ ਚੋਣਾਂ ਦਾ ਇਲਾਜ ਸੀਗਾ ਤਾਂ ਉਹ 6 ਫਰਵਰੀ ਦੱਸਿਆ ਗਿਆ, ਲੇਕਿਨ ਅੱਜ ਜੋ ਉਸਦੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤਾਂ ਹਾਈ ਕੋਰਟ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਇਹ ਗੱਲ ਆਖਦਿਆਂ ਕਿਹਾ ਹੈ ਕਿ 6 ਫਰਵਰੀ ਤਰੀਕ ਤਾਂ ਬਹੁਤ ਲੰਬੀ ਹੈ, ਇਹ ਚੋਣਾਂ ਨੂੰ ਜਲਦੀ ਜਲਦੀ ਕਰਵਾਇਆ ਜਾਵੇ, ਅਗਰ ਹੋ ਸਕੇ ਤਾਂ 23 ਜਨਵਰੀ ਨੂੰ ਹੀ ਚੋਣਾਂ ਹੋਣੀਆਂ ਚਾਹੀਦੀਆਂ ਨੇ।
ਜੀ ਹੂੰ
ਤਾਂ ਇਸ ਗੱਲ ਨੂੰ ਲੈ ਕੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਫਟਕਾਰ ਵੀ ਕਹਿ ਸਕਦੇ ਹਾਂ, ਇੱਕ ਨਿਰਦੇਸ਼ ਵੀ ਕਹਿ ਸਕਦੇ ਹਾਂ, ਹਾਈ ਕੋਰਟ ਦੇ ਨਿਰਦੇਸ਼ ਨੇ ਕਿ ਇਸ ਤਰ੍ਹਾਂ ਤਰੀਕੇ ਨਾਲ ਕਦੇ ਵੀ ਨਹੀਂ ਹੋਣਾ ਚਾਹੀਦਾ।
ਹੂੰ
ਅਗਰ ਤੁਸੀਂ ਹੈਗੇ ਹੋ ਤਾਂ ਕਿਸੇ ਦੇ ਉੱਤੇ ਕੋਈ ਦਬਾਅ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਨੇਤਾ ਤੇ ਕਾਂਗਰਸ ਦੋਹਾਂ ਵੱਲੋਂ ਮਿਲ ਕੇ ਗੱਲ ਕਹੀ ਗਈ ਸੀ, ਲੇਕਿਨ ਜੋ ਹਾਈ ਕੋਰਟ ਦਾ ਦਰਵਾਜ਼ਾ ਉਹ ਆਮ ਆਦਮੀ ਪਾਰਟੀ ਦੇ ਨੇਤਾ ਵੱਲੋਂ ਹਾਈ ਕੋਰਟ ਦਰਵਾਜ਼ਾ ਖਟਖਟਾਇਆ ਗਿਆ ਤੇ ਚੰਡੀਗੜ੍ਹ ਦੇ ਵਿੱਚ ਸਰਾਸਰ ਇਹਨਾਂ ਦਬਾਅ ਬਣਾਇਆ ਜਾ ਰਿਹਾ ਹੈ INDI ਗਠਬੰਧਨ ਦੇ ਉੱਪਰ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਉੱਪਰ।
ਜੀ ਹੂੰ ਹੂੰ
ਤਾਂ ਅੱਜ ਉਸੇ ਦੇ ਵਿੱਚ ਚੋਣਾਂ ਨੂੰ ਲੈ ਕੇ, ਮੇਅਰ ਦੀ ਚੋਣਾਂ ਨੂੰ ਲੈ ਕੇ ਹਾਈ ਕੋਰਟ ਦਾ ਆਦੇਸ਼ ਜਾਰੀ ਹੋਇਆ ਕਿ ਅਗਰ ਹੋ ਸਕੇ ਤਾਂ 23 ਜਨਵਰੀ ਨੂੰ ਹੀ ਚੋਣਾਂ ਹੋਣ।
ਜੀ ਹੂੰ ਜੀ ਪ੍ਰਿੰਸ, ਆਮ ਆਦਮੀ ਪਾਰਟੀ ਦੇ ਮੇਅਰ ਨੇ ਪਟੀਸ਼ਨ ਪਾਈ ਸੀ, ਤਾਂ ਤੁਹਾਨੂੰ ਲੱਗਦਾ ਕਿ ਹੁਣ ਚੰਡੀਗੜ੍ਹ ਨੂੰ ਮੇਅਰ ਮਿਲ ਜਾਵੇਗਾ? ਤਾਂ ਤੁਹਾਨੂੰ ਕੀ ਲੱਗਦਾ ਕਿ ਕਿਸ ਤੇ ਜਿਹੜਾ ਕਿ ਮੇਅਰ ਦਾ ਤਾਜ ਆ ਸਕਦਾ?
ਜੀ ਬਿਲਕੁਲ, ਕਿਉਂਕਿ ਜਦੋਂ ਪਟੀਸ਼ਨ ਪਾਈ ਸੀ ਤਾਂ ਇਸ ਗੱਲ ਤੋਂ ਉਹਨਾਂ ਨੂੰ ਇਹ ਲੱਗਿਆ ਕਿ ਜੋ ਮੇਅਰ ਹੈ ਇਸ ਵਾਰ, ਕਿਉਂਕਿ ਜੋ ਲਿਖਣ ਦੇ ਵਿੱਚ ਆ ਰਿਹਾ ਹੈ, ਜੋ ਗੱਲ ਬਣ ਰਹੀ ਹੈ ਤਾਂ ਮੇਅਰ ਜੋ ਆਮ ਆਦਮੀ ਪਾਰਟੀ ਦਾ ਉੱਪਰ ਪ੍ਰਭਾਵ ਬਣ ਰਹੇ ਨੇ।
ਹੂੰ ਹੂੰ
ਜ਼ਿਆਦਾ ਅਗਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਹੀ ਜ਼ਿਆਦਾ ਵਿਚਾਰ ਨੇ ਕਿ ਉਹਨਾਂ ਨੂੰ ਲੈ ਕੇ ਆਤਾ ਜਾਵੇ, ਤਾਂ ਇਸੇ ਕਰਕੇ ਉਹਨਾਂ ਦਾ ਜੋ ਇਲਜ਼ਾਮ ਨੇ ਆਮ ਆਦਮੀ ਪਾਰਟੀ ਦੇ ਭਾਜਪਾ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਡਰ ਗਈ ਭਾਜਪਾ ਨੂੰ, ਸ਼ਾਇਦ ਇਹ ਹੋ ਚੁੱਕਿਆ ਹੈ ਕਿ ਭਾਜਪਾ ਜਿੱਤ ਨਹੀਂ ਸਕੇਗੀ, ਇਸੇ ਕਰਕੇ ਉਹਨਾਂ ਨੇ ਚੋਣਾਂ ਰੱਦ ਕਰਵਾਈਆਂ ਨੇ।
ਹੂੰ
ਤਾਂ ਇਸੇ ਕਰਕੇ ਲੈ ਕੇ ਹਾਈ ਕੋਰਟ ਦੇ ਵਿੱਚ ਗਏ, ਦਰਵਾਜ਼ਾ ਖਟਖਟਾਇਆ ਤੇ ਹਾਈ ਕੋਰਟ ਦੇ ਵੀ ਇਹੀ ਆਦੇਸ਼ ਨੇ ਕਿ ਜਲਦੀ ਤੋਂ ਜਲਦੀ ਹੀ ਚੋਣਾਂ ਹੋਣ।
ਜੀ ਹੂੰ ਤੁਹਾਨੂੰ ਲੱਗਦਾ ਕਿ ਹਾਈ ਕੋਰਟ ਦੇ ਆਦੇਸ਼ਾਂ ਦੀ ਪਾਲਣਾ ਚੰਡੀਗੜ੍ਹ ਪ੍ਰਸ਼ਾਸਨ ਕਰੇਗਾ?
ਇਹ ਤਾਂ ਦੇਖੋ ਜੀ ਸਾਹਮਣੇ ਉਸ ਤੋਂ ਬਾਅਦ ਫੈਸਲਾ ਆਉਂਦਾ, ਕਿਉਂਕਿ ਹਾਈ ਕੋਰਟ ਦੇ ਆਦੇਸ਼ ਨੇ ਪਾਲਣਾ ਤਾਂ ਕਰਨੀ ਹੀ ਪਏਗੀ, ਲੇਕਿਨ ਹੁਣ ਨਿਕਲ ਕੇ ਕੀ ਆਉਂਦਾ ਕਿ ਵਾਕਿਆ ਦੇ ਵਿੱਚ 23 ਜਨਵਰੀ ਚੋਣਾਂ ਦਾ ਮੇਅਰ ਦਾ ਐਲਾਨ ਕੀਤਾ ਜਾਵੇਗਾ, ਕਿਉਂਕਿ ਹਜੇ ਤੱਕ ਤਾਂ ਕੋਈ ਟਿੱਪਣੀ ਨਹੀਂ ਆਈ ਹੈ।
ਹੂੰ ਹੂੰ ਹੂੰ
ਹੋ ਸਕਦਾ ਹੈ ਅੱਜ ਰਾਤ ਤੱਕ ਜੇ ਕੋਈ ਮੀਟਿੰਗ ਕਰਕੇ ਦੁਬਾਰਾ ਕੋਈ ਟਿੱਪਣੀ ਕੀਤੀ ਜਾਂਦੀ ਹੈ ਜਾਂ ਆਦੇਸ਼ ਜਾਰੀ ਕੀਤਾ ਜਾਂਦਾ ਹੈ, ਉਸ ਤੇ ਆਉਣ ਵਾਲਾ ਫੈਸਲਾ ਦੱਸੇਗਾ ਕਿ ਵਾਕਿਆ ਦੇ ਵਿੱਚ ਇਸ ਤੇ ਕੀਤਾ ਜਾਵੇਗਾ ਅਮਲ ਕਿ ਨਹੀਂ ਕੀਤਾ ਜਾਵੇਗਾ।
ਜੀ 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 ਪ੍ਰਿੰਸ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।